ਦੇਖ ਵੀ ਭੰਤਿਆ ਉੱਠ ਕੇ, ਕੌਣ ਆ ਬਾਹਰ? ਮੇਰੇ ਮੂੰਹ ਵੱਲ ਕੀ ਦੇਖੀ ਜਾਨਾ? ਜਨਾਬ, ਮੈਂ ਸੀ ਐਮ, ਮੈਂ ਨਹੀਂ ਦੇਖਦਾ, ਤੁਸੀਂ ਹੋਰ ਕਿਸੇ ਨੂੰ ਕਹੋ। ਅੱਛਾ, ਹੁਣ ਆਹ ਗੱਲ ਹੋ ਗਈ, ਘੜੀ ਵੱਲ ਦੇਖ, ਛੇ ਵੱਜਣ ਵਾਲੇ ਆ। ਹਾਂ, ਨਾਲੇ ਆਹ ਜਿਹੜੀ ਕਲਿੱਪ ਵਾਲੀ ਬੀਬੀ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹਦਾ ਕੀ ਮਸਲਾ? ਜਨਾਬ, ਕੀ ਦੱਸਾਂ, ਲੋਕਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ ਵੀ ਸਭ ਡਰਾਮਾ। ਚਲੋ ਪਹਿਲਾਂ ਮੈਂ ਬਾਹਰ ਜਾ ਕੇ ਦੇਖਦਾ ਵੀ ਬਾਹਰ ਕੌਣ ਆ।
A few moments later.
ਲੋ ਜਨਾਬ, ਕਰ ਲੋ ਦਰਸ਼ਨ ਕਲਿੱਪ ਵਾਲੀ ਦੇ। ਐਕਟਿੰਗ ਕਿਵੇਂ ਲੱਗੀ ਤੁਹਾਨੂੰ ਵੈਸੇ ਇਹਨਾਂ ਦੀ? ਭੰਤਿਆ, ਮੈਂ ਕੀ ਦੱਸਾਂ ਐਕਟਿੰਗ ਦਾ, ਐਕਟਿੰਗ ਤਾਂ ਤੁਹਾਡੀ ਦੋਵਾਂ ਦੀ ਘੈਂਟ ਸੀ। ਲੋਕੀ ਕਮੈਂਟ 'ਚ ਕਲਿੱਪ ਬਾਰੇ ਪੁੱਛੀ ਜਾਂਦੇ ਆ, ਕਹਿੰਦੇ ਕਿਹੜੇ ਬ੍ਰਾਂਡ ਦਾ ਕਲਿੱਪ ਸੀ। ਨਾਲੇ ਆ ਸਭ ਤੂੰ ਯਾਰ ਕਰ ਕਿਵੇਂ ਲੈਨਾ? ਮੈਨੂੰ ਵੀ ਦੱਸ ਦਿੰਦਾ ਤਾਂ ਮੈਂ ਅੱਜ ਸੀ ਐਮ ਹੁੰਦਾ, ਸੀ ਨਾ ਹੁੰਦਾ। ਜਨਾਬ, ਤੁਸੀਂ ਮੇਰੀ ਛੱਡੋ, ਤੁਸੀਂ ਵੈਸੇ ਆ ਪੰਜਾਬ ਦੇ ਲਈ ਟਵੀਟ ਬਹੁਤ ਲੇਟ ਕਿਉਂ ਕੀਤਾ? ਉਧਰ ਚਾਲਾ ਮੋਦੀ ਵੀ ਅਰਥਕੁਇਕ ਆਇਆ ਜਿੱਥੇ ਉਹਨਾਂ ਦੇ ਤੋਲੀ ਜਾਂਦਾ, ਪੰਜਾਬ ਨਹੀਂ ਦਿਸਿਆ ਉਹਨੂੰ, ਤੇ ਤੁਸੀਂ ਆਖੀ ਜਾਂਦੇ ਹੋ ਪੰਜਾਬ ਲਈ ਰਾਸ਼ਨ ਇਕੱਠਾ ਕਰਾਂਗੇ ਦਿੱਲੀ ਤੋਂ। ਇਹਨਾਂ ਨੂੰ ਲੋੜ ਨਹੀਂ ਜਨਾਬ, ਇਹ ਤਾਂ ਲੰਗਰ ਲਾਣ ਵਾਲਿਆ, ਲੰਗਰ ਛਕਾਉਣ ਵਾਲਿਆ। ਤੁਹਾਡੇ ਤੇ ਮੇਰੇ ਝੂਠੇ ਦਿਖਾਵੇ ਦੀ ਲੋੜ ਨਹੀਂ ਇਹਨਾਂ ਨੂੰ।
क्या बात है सर, क्या बात है सर, क्या बात, ये बात है।
ਉਹ ਮਾਨ ਸਾਹਿਬ, ਮੇਰੀ ਤਾਂ ਗੱਲ ਸੁਣ ਲਓ ਕਿ ਅਗਲੇ ਪਾਰਟ 'ਚ ਸੁਣਾਵਾਂ? ਤੁਹਾਡੇ ਇੱਕ ਸਪਾਟੇ ਨੇ ਆਹ ਗਲਤ ਕੀਤਾ।